ਫਿਰ ਮੈਨੂੰ ਸਮਝ ਨਹੀਂ ਆਉਂਦੀ, ਭਗਵੰਤ ਮਾਨ ਜੀ ਕਹਿੰਦੇ ਸੀਗੇ, ਜਦੋਂ ਕਿਤੇ ਕੁੱਤਾ ਕਿਸੇ ਬੱਸ ਥੱਲੇ ਆ ਜਾਂਦਾ ਸੀ ਨਾ, ਭਗਵੰਤ ਮਾਨ ਕੀ ਕਹਿੰਦਾ ਸੀ ਬਈ? ਹਾਏ ਕੁੱਤਿਆ, ਤੈਨੂੰ ਕਿਹਨੇ ਮਾਰਤਾ, ਤੂੰ ਕਿਹੜੀ ਬੱਸ ਥੱਲੇ ਆ ਗਿਆ, ਇਹ ਬੱਸ ਫਲਾਣੇ ਦੀ ਸੀ ਤੇ ਇਸ ਕਰਕੇ ਕੁੱਤੇ ਥੱਲੇ ਰੋਂਦੇ ਸੀ। ਆ ਇਨਸਾਨ ਗਿਆ, ਮੁੱਖ ਮੰਤਰੀ ਦੀ ਕੀ ਡਿਊਟੀ ਆ? ਉਹਦਾ ਫਰਜ਼ ਸੀ ਇੱਥੇ ਆ ਕੇ ਸਾਰ ਲੈਂਦਾ। ਦੱਸੋ ਭਾਈ, ਕਿਹੜਾ ਸਾਰਿਆਂ ਨੂੰ ਤਲਬ ਕਰਦਾ? ਇਹ ਡਿਊਟੀ ਆ। ਤੇ ਫਿਰ ਫੌਜਾ ਸਿੰਘ ਇੱਥੋਂ ਦਾ ਲੋਕਤੰਤਰ ਨਾਲ ਚੁਣਿਆ, ਉਹਦੀ ਡਿਊਟੀ ਨਹੀਂ ਬਣਦੀ ਕਿ ਮੈਂ ਸੰਗਤ ਜਾਵਾਂ ਤੇ ਕਹੋ ਜੋ ਬੈਠੋ ਮੇਰੇ ਟੇਬਲ ਤੇ ਗੱਲ ਕਰੋ ਤੇ ਮੇਰੇ ਤੇ ਜੇ ਪਰਚਾ ਬਣਦਾ ਤੇ ਮੇਰੇ ਤੇ ਦਰਜ ਕਰੋ। ਇਹ that is law. ਲੋ ਫੇਰ ਅੱਜ ਭਾਈ ਜ਼ਮਾਨਾ ਨਹੀਂ ਰਹਿ ਗਿਆ। ਅੱਜ ਆਪਾਂ ਸੋਚੀਏ, ਮੈਂ ਨੌਜਵਾਨਾਂ ਤੁਹਾਨੂੰ ਕਹਿਣ ਲੱਗਿਆ, ਤੁਸੀਂ ਰੋ ਰਹੇ ਹੋ, ਕੁਰਲਾ ਰਹੇ ਹੋ। ਕਹਿੰਦੇ ਇਹ ਹੋਇਆ ਕੀ ਆ? ਇਹ ਕੰਮ ਸਾਰਾ ਕੀਤਾ ਸਿਆਸਤ। ਇਹ ਪਰਚਾ ਕੌਣ ਨਹੀਂ ਦਰਜ ਹੋਣ ਦਿੰਦਾ? ਸਿਆਸਤ। ਕੀ ਕੀਤਾ ਸਿਆਸਤ ਨੇ? ਕਾਨੂੰਨ ਤੇ ਕਬਜ਼ਾ ਕਰਕੇ ਪ੍ਰਸ਼ਾਸਨ ਤੋਂ ਕੰਮ ਲੈ ਕੇ ਪਰਚਾ ਰੋਕ ਲਿਆ। ਇਹ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਆ ਚਿੱਟੇ ਨਾਲ ਨੌਜਵਾਨੀ ਮਾਰਤੀ ਆ। ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਪ੍ਰਸ਼ਾਸਨ ਤੋਂ ਕੰਮ ਲੈ ਕੇ ਸਾਡੀਆਂ ਥਾਣਿਆਂ 'ਚ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਤੀਆਂ। ਸਾਡੀ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਨੌਜਵਾਨਾਂ ਨੂੰ ਹਜ਼ਾਰਾਂ ਦੀ ਗਿਣਤੀ 'ਚ ਕਿਸੇ ਨੂੰ ਹਾਰਡ ਲੈਂਡ ਕਰਕੇ, ਕਿਸੇ ਨੂੰ ਅੱਤਵਾਦੀ ਕਹਿ ਕੇ, ਕਿਸੇ ਨੂੰ ਵੱਖਵਾਦੀ ਕਹਿ ਕੇ, ਕਿਸੇ ਨੂੰ ਅਣਖੀ ਕਹਿ ਕੇ, ਕਿਸੇ ਨੂੰ ਗੈਂਗਸਟਰ ਕਹਿ ਕੇ ਉਹਦੇ ਤੇ ਸਿੱਧੀਆਂ ਗੋਲੀਆਂ ਮਾਰਤੀਆਂ। ਇਹ ਸਿਆਸਤ ਕਰ ਰਹੀ ਆ। ਇਹ ਵੀ ਸਿਆਸਤ ਨੇ ਕਾਨੂੰਨ ਤੇ ਕਬਜ਼ਾ ਕਰਕੇ ਕੀਤਾ। ਤੇ ਫੇਰ ਭਾਈ ਕਹਿੰਦੇ ਅੱਜ ਜਸ਼ਨ ਦਾ ਕਤਲ ਹੋਇਆ ਸਿਆਸੀ, ਤੇ ਫੇਰ ਤੇ ਫਿਰ ਨੈਸ਼ਨਲ ਹਿਊਮਨ ਰਾਈਟਸ ਕਿੱਥੇ ਆ? ਨੈਸ਼ਨਲ ਹਿਊਮਨ ਰਾਈਟਸ ਕਿਉਂ ਨਹੀਂ ਬੋਲਦਾ? ਉਹ ਬੋਲੇ। ਫਿਰ ਮਿਨੋਰਟੀ ਕਮਿਸ਼ਨ ਹੈ, ਉਹ ਕਿਉਂ ਨਹੀਂ ਬੋਲਦਾ? ਫਿਰ ਬੀਸੀ ਕਮਿਸ਼ਨ ਹੈ, ਉਹ ਕਿਉਂ ਨਹੀਂ ਬੋਲਦਾ? ਇੱਕ ਰਾਮਦੇਵ ਸੀ, ਉਹਨੇ ਧਰਨਾ ਲਾਤਾ, ਧਰਨਾ ਲਾਤਾ ਦਿੱਲੀ 'ਚ। ਦਿੱਲੀ ਦਾ ਡੀਜੀਪੀ ਨੇ ਕੀ ਕੀਤਾ? ਉਹਦੇ ਤੇ ਬੁਛਾੜ ਕਰਤੀ, ਉਹ ਬੀਬੀਆਂ ਵਾਲੇ ਕੱਪੜੇ ਪਾ ਕੇ ਭੱਜ ਗਿਆ। ਤੜਕੇ ਨੂੰ ਦਿੱਲੀ ਹਾਈ ਕੋਰਟ ਨੇ ਸੂਓ ਮੋਟੋ ਐਕਸ਼ਨ ਲੈ ਕੇ ਤੇ ਡੀਜੀਪੀ ਨੂੰ ਤਲਬ ਕਰ ਲਿਆ। ਕਹਿੰਦੇ ਇਹ ਜਮਹੂਰੀਅਤ ਆ, ਬਾਬੇ ਰਾਮਦੇਵ ਨੂੰ ਕਿਉਂ ਫੜਿਆ? ਤੇ ਫਿਰ ਆ ਜਮਹੂਰੀਅਤ ਹੈ, ਤੇ ਜਮਹੂਰੀਅਤ ਹੁਣ ਸਾਡੀ ਹਾਈ ਕੋਰਟ ਹੈ, ਉਹ ਸੂਓ ਮੋਟੋ ਐਕਸ਼ਨ ਲੈ ਕੇ ਇਹਨਾਂ ਨੂੰ ਤੰਗ ਕਰੀਏ, ਕਿਉਂ ਨਹੀਂ ਤਲਬ ਕਰਦੀ? ਇਸ ਕਰਕੇ ਮੈਂ ਇਹੀ ਕਹਿਣਾ ਚਾਹਣਾ ਕਿ ਭਾਈ ਇਹ ਅੱਜ ਧਰਨਿਆਂ ਤੇ ਮੁਜ਼ਾਹਰਿਆਂ 'ਚ ਅੱਜ ਆਪਾਂ ਧਰਨਾ ਲਾ ਲੈਂਦੇ ਆ।
ਧਰਨਾ ਲਾ ਲਿਆ, ਸਿੰਘ ਇਕੱਠੇ ਹੋ ਗਏ, ਪਰਚਾ ਦਰਜ ਹੋ ਗਿਆ, ਉਹ ਤੋਂ ਬਾਅਦ ਕੈਂਸਲ ਹੋ ਗਿਆ, ਚੁੱਪ। ਕਿਸਾਨ ਮਰ ਗਏ ਸਾਢੇ ਸੱਤ ਸੌ, ਧਰਨਾ ਲਾ ਲਿਆ, ਕਿਸਾਨ ਨੂੰ ਪੰਜ ਲੱਖ ਮਿਲ ਗਿਆ ਤੇ ਫਿਰ ਅਸੀਂ ਜਦ ਜਿੱਤ ਗਏ, ਗੁਰੂ ਦੀ ਬੇਅਦਬੀ ਹੋ ਗਈ, ਧਰਨਾ ਲਾ ਲਿਆ, ਮੁਜ਼ਾਹਰਾ ਕੀਤਾ, ਦੋ ਸੌ ਪਚਾਨਵੇਂ ਦਾ ਪਰਚਾ ਹੋ ਗਿਆ ਤੇ ਕਹਿੰਦੇ ਜਿੱਤ ਗਏ। ਜਿੱਤੇ ਜਿੱਤੇ ਕੋਈ ਨਹੀਂ, ਇੱਕ ਬੰਦਾ ਮਰਵਾ ਲੈਂਦੇ ਆ, ਸ਼ਹੀਦ ਕਰਾ ਲੈਂਦੇ ਆ ਤੇ ਫਿਰ ਪਰਚਾ ਧੱਕੇ ਨਾਲ ਕਰਾ ਲੈਂਦੇ ਆ, ਮੁੜ ਕੇ ਰੱਦ ਕਰਨਗੇ, ਜਿੱਤ ਗਏ। ਜਿੱਤੇ ਜਿੱਤੇ ਕੋਈ ਨਹੀਂ, ਧਰਨਿਆਂ ਮੁਜ਼ਾਹਰਿਆਂ ਚ ਨਿਕਲੋ ਤੇ ਭਾਈ ਆਪਣੀ ਬਾਦਸ਼ਾਹੀ ਲਿਓ। ਵੀਹ ਸੌ ਸਤਾਈ ਚ ਸਰਕਾਰੇ ਖਾਲਸਾ ਬਣਾਓ, ਆਪਣੀ ਪੰਜਾਬ ਦੀ ਸਰਕਾਰ ਬਣਾਓ, ਦਿੱਲੀ ਵਾਲਿਆਂ ਤੋਂ ਖਹਿੜਾ ਛੁਡਾਓ, ਪੰਜਾਬ ਵਾਲਿਆਂ ਦਾ ਰਾਜ ਬਣਾਓ। ਤਾਂ ਗੱਲ ਨਾਲ ਸਾਰੇ ਮਸਲਿਆਂ ਦਾ ਇੱਕ ਹੱਲ। ਜਿੰਨਾ ਚਿਰ ਤੁਹਾਡਾ ਆਪਣਾ ਪੰਜਾਬ ਵਾਲਿਆਂ ਦਾ ਰਾਜ ਨਹੀਂ ਹੁੰਦਾ, ਸਾਰੇ ਪਾਰਟੀ ਬਾਜ਼ੀਆਂ ਤੋਂ ਇਕੱਠੇ ਹੋ ਕੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜੇ ਚੰਗੇ ਚੰਗੇ ਬੰਦੇ ਚੁਣ ਕੇ ਲਿਆ ਕੇ ਆਪਣਾ ਇਨਸਾਫ ਲਓ, ਨਹੀਂ ਤੇ ਦੌਰ ਚਲੀ ਜਾਣਾ। ਅੱਜ ਜਸ਼ਨ ਗਿਆ, ਕੱਲ ਨੂੰ ਢਿੱਲੋਂ ਸਾਹਿਬ ਚਲੇ ਜਾਣਗੇ, ਫਿਰ ਗੁਰਪ੍ਰੀਤ ਹੀ ਚਲਾ ਜਾਊਗਾ, ਫਿਰ ਮੈਂ ਚਲਾ ਜਾਊਂਗਾ, ਫਿਰ ਆਹ ਚਲਾ ਜਾਊਗਾ। ਤੁਸੀਂ ਚਲੇ ਜਾਇਆ ਜੇ, ਧਰਨੇ ਲਾਈ ਜਾਇਆ ਜੇ। ਇਹ ਤੁਹਾਡੇ ਤੇ ਧਰਨਿਆਂ ਤੇ ਕੇ ਬੋਲ ਬੋਲ ਕੇ ਇਹ ਜਾਣਗੇ ਕਿ ਅਸੀਂ ਹਮਦਰਦੀ ਕੀਤੀ, ਜਾਂ ਦੀ ਤਿਉਂ ਗੱਲ ਰਹਿਣੀ ਹੈ। ਇਸ ਕਰਕੇ ਜਿੰਨਾ ਚਿਰ ਤੁਹਾਡੀ ਬਾਦਸ਼ਾਹੀ ਰਾਜ ਨਹੀਂ ਆਉਂਦਾ, ਓਨਾ ਚਿਰ ਨਾ ਗੱਲ ਅੱਜ ਬਣੇ। ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਹੈ। ਅਸੀਂ ਭਾਈ ਤੁਹਾਡੇ ਨਾਲ ਖੜੇ ਆ। ਅਸੀਂ ਤਾਂ ਪਹਿਲਾਂ ਤੋਂ ਲੜ ਰਹੇ ਹਾਂ, ਹੁਣ ਵੀ ਲੜ ਰਹੇ ਹਾਂ, ਲੜਦੇ ਰਵਾਂਗੇ।